ਮੈਨੂੰ ਪੁੱਛ ਲਈ ਕੀ ਕੁ ਕਹਿੰਦਾ।
ਹਾਂ ਹਾਂ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਬਾ ਜੀ, ਇਹ ਕੀ ਤਿਆਰ ਕਰ ਰਹੇ ਆ?
ਮੈਂ ਜੀ ਇਹ ਗਰਮੀਆਂ ਦਾ ਤੋਹਫਾ ਭਲਵਾਨਾਂ ਵਾਸਤੇ ਤੇ ਕਬੱਡੀ ਖਿਡਾਰੀ ਜਿਹੜੇ ਆ ਉਹਨਾਂ ਵਾਸਤੇ, ਬੱਚਿਆਂ ਵਾਸਤੇ ਜਿਹੜੇ ਬੱਚੇ ਪੜ੍ਹਦੇ ਆ, ਤੇ ਬਜ਼ੁਰਗਾਂ ਵਾਸਤੇ, ਬੀਬੀਆਂ ਵਾਸਤੇ, ਤਕਰੀਬਨ ਸਾਰਿਆਂ ਵਾਸਤੇ, ਤੇ ਜਿਹੜੇ ਜਿੰਮ 'ਚ ਜਾਂਦੇ ਆ ਉਹਨਾਂ ਵਾਸਤੇ ਵੀ ਹੈ, ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ।
ਹਾਂਜੀ, ਕਿਆ ਬਾਤ ਹੈ ਜੀ। ਹਰ ਹਰ ਮਤਲਬ ਬੰਦਾ ਪੀ ਸਕਦਾ ਨੂੰ, ਖਾਸ ਕਰਕੇ ਉਹਨਾਂ ਵਾਸਤੇ ਬਹੁਤ ਵਧੀਆ। ਹਾਂਜੀ ਹਾਂਜੀ, ਠੀਕ ਹੈ।
ਇਹ ਆ ਠੰਡੀ ਮਿੱਠੀ ਸ਼ਰਦਾਈ।
ਸ਼ਰਦਾਈ, ਠੰਡੀ ਮਿੱਠੀ ਸ਼ਰਦਾਈ, ਵਾਹਿਗੁਰੂ, ਕਿਆ ਬਾਤ ਹੈ ਜੀ।
ਸ਼ਰਦਾਈ ਨਾ ਤਾਂ ਇਹਦੇ ਵਿੱਚ ਕੋਈ ਭੰਗ ਪੈਂਦੀ ਹੈ ਵੀ ਆਪਾਂ ਜਿਵੇਂ ਸੁੱਖਾ ਪਾ ਦਈਏ, ਨਾ ਇਹਦੇ ਵਿੱਚ ਕੋਈ ਅੰਗਰੇਜ਼ੀ ਨਸ਼ਾ, ਤੇ ਇਹਦੇ 'ਚ ਕੇਵਲ ਤੋਂ ਕੇਵਲ ਤਾਕਤ ਆ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਕਿਆ ਬਾਤ ਹੈ ਜੀ।
ਤਾਕਤ ਦੇ ਅੰਦਰ ਹਾਂ ਦਿਮਾਗ ਨੂੰ ਤੇਜ਼ ਕਰਨ ਵਾਲਾ।
ਦਿਮਾਗ ਨੂੰ ਤੇਜ਼ ਕਰਨ ਵਾਲੀਆਂ, ਹਾਂ, ਸਿਹਤ ਨੂੰ ਤੰਦਰੁਸਤ ਰੱਖਣ ਵਾਲੀਆਂ ਚੀਜ਼ਾਂ।
ਹਾਂਜੀ, ਆਹ ਸੌਂਫ, ਫੇਰ ਖਸਖਸ ਤੇ ਕਾਜੂ ਤੇ ਕਾਲੀ ਮਿਰਚ।
ਹਾਂਜੀ ਹਾਂਜੀ, ਕਿਆ ਬਾਤ ਹੈ ਜੀ। ਕਾਲੀ ਮਿਰਚ ਸਭ ਤੋਂ,
ਕਾਲੀ ਮਿਰਚ ਹੈ ਜਿਹੜੀ ਸਭ ਤੋਂ ਬਿਹਤਰ ਹੈ, ਜਿਹੜੀ ਕਿ ਸਰੀਰ ਦੇ ਵਿੱਚ ਪੈਰ ਦੇ ਗਿੱਠੇ ਤੋਂ ਲੈ ਕੇ ਸਿਰ ਤੱਕ ਇਹ ਵਾਈ ਨਹੀਂ ਪੈ ਸਰੀਰ ਦੇ ਵਿੱਚ ਰਹਿਣ ਦਿੰਦੀ।
ਮੈਂ ਕਿਹਾ ਗੁਣਕਾਰੀ ਜੀ ਸਭ ਤੋਂ ਜ਼ਿਆਦਾ ਆ।
ਹਾਂਜੀ, ਆਹ ਜਿਹੜੀ ਆ ਪੇਟ ਕਬਜ਼ ਜਿੰਨੀ ਮਰਜ਼ੀ ਹੋਵੇ, ਗੁਲਾਬ ਦੇ ਫੁੱਲ ਗੁਲਕੰਦ ਖਾ ਖਾ ਲਈਏ ਆਪਾਂ ਤੇ ਕਬਜ਼ ਟੁੱਟ ਜਾਂਦੀ ਹੈ।
ਹੂੰ, ਕਿਆ ਬਾਤ ਹੈ। ਇਹ ਗੁਲਾਬ ਦੇ, ਹਾਂ,
ਤੇ ਦਿਮਾਗੀ ਤੌਰ ਤੇ ਜਿਹੜੇ ਬਦਾਮ, ਵਧੀਆ ਬਦਾਮ ਆ, ਚਾਰੇ ਮਗਜ ਆ ਜੀ।
ਬਦਾਮ ਦਿਮਾਗ ਤੇ, ਕਿਆ ਬਾਤ ਹੈ ਜੀ।
ਫੇਰ ਆ ਇਲਾਇਚੀ ਸੁਗੰਧੀ ਵਾਸਤੇ, ਤੇ ਹੋਰ ਵੀ ਜਾਣੀ ਕਿ ਇਹਦੇ ਬਹੁਤ ਫਾਇਦੇ ਆ।
ਵਾਹਿਗੁਰੂ, ਸਕੰਦੀ ਆਰਤੀ ਜੀ।
ਤੇ ਆਹ ਸ਼ੱਕਰ, ਸ਼ੱਕਰ ਦੀ ਸ਼ਰਬਤ ਬਣਾ ਕੇ ਆਪਾਂ ਬਣਾਉ, ਆਪ ਆਪ ਸ਼ਰਬਤ ਬਣਾਈ ਪਈ ਆ।
ਸ਼ੱਕਰ, ਹਾਂ, ਠੀਕ ਹੈ। ਵਿੱਚ ਦੁੱਧ ਪਾਉਣਾ ਮੁੜ ਕੇ?
ਨਾ ਜੀ, ਦੁੱਧ ਨਹੀਂ ਪਾਉਂਦੇ, ਦੁੱਧ ਨਹੀਂ ਪਾਉਂਦੇ ਗੇ।
ਅੱਛਾ ਜੀ,
ਦੁੱਧ ਤਾਂ ਨਹੀਂ ਪਾਈਦਾ ਵੀ ਇਹ ਤਕਰੀਬਨ ਤਕਰੀਬਨ ਇਹਦੇ ਨਾਲ ਖੱਟੀ ਭੈ ਮਾਰੇ ਕੇ ਵੀ ਦੁੱਧ ਖਰਾਬ ਹੋ ਜਾਂਦੀ। ਇਹ ਤਕਰੀਬਨ ਆਹ ਜਿਹੜਾ ਕੂੰਡੇ ਦੇ ਵਿੱਚ ਸਮਾਨ ਆ, ਇਹ ਘੱਟੋ ਘੱਟ ਸੱਤ ਸੌ ਰੁਪਏ ਦਾ ਜੀ।
ਠੀਕ। ਕਿਆ ਬਾਤ ਹੈ,
ਜੇ ਇਹਦੇ ਵਿੱਚ ਅੱਧਾ ਕਿਲੋ ਕਿਲੋ ਦੁੱਧ ਪਾਤਾ, ਦੁੱਧ ਖਰਾਬ ਹੋ ਗਿਆ, ਨੁਕਸਾਨ ਹੋ ਜਾਣਾ ਜੀ ਸੱਤ ਸੌ ਰੁਪਏ ਦਾ।
ਕਿਆ ਬਾਤ ਹੈ।
ਤੇ ਜਿਨ੍ਹਾਂ ਨੇ ਪੀਣੀ ਹੈ ਨੁਕਸਾਨ ਉਹਨਾਂ ਦਾ ਵੀ ਹੋਣਾ।
ਹਾਂ, ਸਹੀ ਗੱਲ ਹੈ, ਸਹੀ ਹੈ ਜੀ।
ਹਾਂਜੀ, ਤੇ ਇਹ ਠੰਡੀ ਮਿੱਠੀ ਸ਼ਰਦਾਈ ਹੈ।
ਹਾਂ
ਆਪਾਂ ਲਾਉਂਦੇ ਆ ਪਿੰਡ ਮਾਹਲਾ ਕਲਾਂ ਤੇ ਮੁੱਦਕੀ ਰੋਡ ਤੇ ਮਾਹਲਾ ਕਲਾਂ ਆਪਣਾ ਪਿੰਡ, ਤੇ ਵੱਡੇ ਅੱਡੇ ਤੇ, ਬੋਹੜ ਵਾਲੇ ਅੱਡੇ ਤੇ ਜਿਹਨੇ ਛਕਣੀ ਹੈ ਉੱਥੇ ਆਏ ਜਿਓ।
ਹਾਂ, ਕਿੱਥੇ ਲਾ ਰਹੀ ਹੈ? ਹਾਂ, ਬੋਰਡ ਵਾਲੇ ਅੱਡੇ ਤੇ। ਕਿਆ ਬਾਤ।
ਦਸ ਵਜੇ ਆਪਾਂ ਉੱਥੇ ਲਾਉਨੇ ਆ ਤੇ ਪੰਜ ਛੇ ਸੱਤ ਵਜੇ ਤੱਕ ਇਹ ਆਪਣਾ ਜਾਣੀ ਕਿ ਠੰਡੀ ਮਿੱਠੀ ਸ਼ਰਧਾਈ ਦਾ ਕੰਮ ਚੱਲਦਾ।
ਹਾਂ, ਸ਼ਰਦਾਈ ਦਾ ਕੰਮ।
ਕਈ ਵੀਰ ਸਵਾਲ ਕਰਦੇ ਆ, ਦੁਨੀਆ ਦਾ ਹੱਕ ਵੀ ਹੈ, ਸਵਾਲ ਕਰਨਾ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ,
ਵੀ ਉਹ ਆਂਹਦੇ ਕਹਿੰਦੇ ਬਾਬਾ ਜੀ ਵੀ ਇਹਦੇ ਵਿੱਚ ਕਿਤੇ ਭੰਗ ਤਾਂ ਨਹੀਂ ਪਾਈ, ਤੇ ਜਿਹੜੀ ਕਹਿ ਦਿੰਦੇ ਨਾ ਆਮ ਜਾ ਯਾਰ ਤੂੰ ਤਾਂ ਮੇਰੇ ਕੰਮ 'ਚ ਭੰਗ ਹੀ ਪਾ ਦੀ, ਜਿਹੜੀ ਭੰਗ ਪਾਏ ਜਾਵੇ ਉਹਦਾ ਕੰਮ ਹੀ ਬਹੁਤ ਖਰਾਬ ਕਰਦੀ ਹੈ।
ਬਹੁਤ ਪੁੱਛਦੇ ਨੇ, ਆਮ ਹੀ ਪੁੱਛਦੇ। ਹਾਂ,
ਆਪਾਂ ਕਰਨਾ ਸੱਚਾ ਤੇ ਸੁੱਚਾ ਸੌਦਾ, ਚੰਗਾ ਸੌਦਾ ਦੇਣਾ, ਚੰਗੀ ਚੀਜ਼ ਦੇਣੀ ਹੈ, ਚੰਗੀ ਕੁਆਲਿਟੀ ਦੇਣੀ ਹੈ।
ਹਾਂਜੀ ਹਾਂਜੀ, ਕਿਆ ਬਾਤ ਹੈ, ਬਹੁਤ ਵਧੀਆ। ਹੂੰ, ਕਿਆ ਬਾਤ ਹੈ ਜੀ।
ਆਓ ਉੱਥੇ ਛਕੀਏ ਤੇ ਬੋਹੜ ਵਾਲੇ ਅੱਡੇ ਤੇ ਮਾਹਲੇ ਕਲਾਂ ਵਿਖੇ ਮੁੱਦਕੀ ਰੋਡ ਤੇ ਗੁਰਦੁਆਰਾ ਬਾਬਾ ਜੀਵਨ ਸਿੰਘ ਵਿਖੇ ਮੈਂ ਡਿਊਟੀ ਵੀ ਕਰਦਾ ਗ੍ਰੰਥੀ ਸਿੰਘ ਦੀ, ਤੇ ਨਾਲ ਨਾਲ ਇਹ ਸਾਈਡ ਤੇ ਜਿਹੜਾ ਇਹ ਕੰਮ ਇਹ ਵੀ ਸ਼ੁਰੂ ਕੀਤਾ, ਗਰਮੀਆਂ ਦਾ ਤੋਹਫਾ।
ਬੋਰਡ ਵਾਲੇ ਬਾਬਾ ਜੀ, ਤੁਸੀਂ ਸ- ਊਂ ਗੁਰਦੁਆਰਾ ਸਾਹਿਬ ਕਿਹੜੇ ਥੇ, ਕਿੱਥੇ ਮਾਲੇ ਡਿਊਟੀ? ਗ੍ਰੰਥ ਸਿੰਘ ਦੀ ਮਾਲਾ ਕਲਾਂ। ਬਹੁਤ ਵਧੀਆ ਕੰਮ ਆ ਜੀ ਇਹ, ਹਾਂ, ਲੋਕਾਂ ਵਾਸਤੇ ਸਿਹਤਮੰਦ।
ਤੇ ਨਿਰਮਲ ਸਿੰਘ ਕਮੈਂਟਰ ਜੀ, ਤੁਸੀਂ ਵੀ ਇੱਥੇ ਆਏ ਜੋ, ਤੁਸੀਂ ਵੀ ਬਹੁਤ ਬੋਲਦੇ ਆ ਮਾਈਕ ਤੇ, ਤੁਸੀਂ ਬੋਲਦੇ ਆ ਨਾ, ਇਹ ਬੋਲਣ ਵਾਸਤੇ ਦਿਮਾਗੀ ਤੌਰ ਤੇ ਦਿਮਾਗੀ ਨਜ਼ਲੇ ਵਾਸਤੇ ਵੀ ਬਹੁਤ ਵਧੀਆ ਚੀਜ਼ ਆ।
ਮੈਂ ਕਿਹਾ ਪਹੁੰਚਾਂਗੇ ਤੁਹਾਡੇ ਕੋਲ ਜ਼ਰੂਰ ਜੀ। ਹਾਂ, ਹਾਂਜੀ ਹਾਂਜੀ ਹਾਂਜੀ, ਕਿਆ ਬਾਤ ਹੈ ਜੀ, ਬਹੁਤ ਵਧੀਆ ਚੀਜ਼ ਹੈ।
ਕਵੀਸ਼ਰਾਂ ਵਾਸਤੇ, ਰਾਗੀਆਂ ਵਾਸਤੇ, ਗ੍ਰੰਥੀ ਸਿੰਘਾਂ ਵਾਸਤੇ, ਜਿਹੜੇ ਹੈਗੇ ਆ ਕਥਾਵਾਚਕ ਸਿੰਘ, ਉਹਨਾਂ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਆ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਬਹੁਤ ਵਧੀਆ ਤੁਸੀਂ।
ਧੰਨਵਾਦ ਜੀ, ਜੀ ਆਇਆਂ ਨੂੰ, ਤੁਸੀਂ ਇੱਥੇ ਪਹੁੰਚੇ ਹੋ।
ਹਾਂ ਹਾਂ ਹਾਂ, ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।